ਮੇਰੇ ਦਾਦਾ ਜੀ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਬੰਦੇ ਦੀ ਪਛਾਣ ਕਰਨੀ ਹੈ ਨਾ, ਬੰਦੇ ਦੇ ਦੋਸਤ ਵੇਖ ਲਓ ਕਿੱਦਾਂ ਦੇ ਆ ਤੇ ਉਹਨਾਂ ਦਾ ਕਾਰਜਕਾਲ ਕਿੰਨਾ ਹੈ। ਤੁਸੀਂ ਹੁਣੇ ਜ਼ਿਕਰ ਕੀਤਾ SP Singh ਓਬਰਾਏ ਹੋਰਾਂ ਦਾ, ਤੁਹਾਡੇ ਨਾਲ ਕਾਫੀ ਨੇੜਤਾ ਉਹਨਾਂ ਦੀ, ਬੜੇ ਦਾਨੀ ਸੱਜਣ ਨੇ, ਬੜੇ ਵੱਡੇ ਨੇ, ਤਾਂ ਤੁਸੀਂ ਉਹਨਾਂ ਦੀ ਸ਼ਖਸੀਅਤ ਨੂੰ ਵੇਖ ਕੇ ਕੀ ਮਹਿਸੂਸ ਕਰਦੇ ਹੋ?
ਹਾਂਜੀ, ਮੈਂ ਬਹੁਤ ਪ੍ਰਭਾਵਿਤ ਹਾਂ ਜੀ ਉਹਨਾਂ ਤੋਂ।
ਹਾਂ।
ਬੜੇ ਮੇਰੇ ਵੱਡੇ ਭਰਾ ਤੇ ਬਜ਼ੁਰਗਾਂ ਵਾਂਗੂ ਨੇ, ਔਰ ਜਿੰਨੀ ਸਾਡੇ ਕੋਲ ਹੁਣ ਉਹਨਾਂ ਨੂੰ 4-5 ਸਾਲ ਤੋਂ ਨਹੀਂ ਸਮਾਂ ਲੱਗਾ, ਅਸੀਂ ਉਹਨਾਂ ਦਾ ਹਰ ਬਰਥਡੇ ਇੱਥੇ ਮਨਾਉਂਦੇ।
ਹੂੰ। ਠੀਕ ਹੈ ਜੀ।
ਔਰ ਜਿੰਨੀ ਵਾਰੀ ਉਹ ਆਏ ਆ, ਉਹਨਾਂ ਨਾਲ ਕਮਿਸ਼ਨਰ ਪਟਿਆਲਾ ਵੀ ਆਏ, ਅਗਰਵਾਲ ਸਾਹਿਬ ਵੀ ਆਏ, ਹੋਰ ਬਹੁਤ।
ਹਾਂਜੀ।
ਅਸੀਂ ਸਾਰੇ ਮਤਲਬ ਸਾਡਾ ਤੇ ਇੰਨਾ ਮਨੋਬਲ ਉੱਚਾ ਚੱਲ ਜਾਂਦਾ ਸੀ ਜਦੋਂ ਆਉਂਦੇ ਆ ਬਈ ਕਿੰਨੀ ਅਸੀਂ ਉਹਨਾਂ 'ਚ ਸੇਵਾ ਭਾਵਨਾ।
ਹਾਂਜੀ।
ਔਰ ਕਹਿੰਦੇ ਜਦੋਂ ਪਹਿਲੀ ਵਾਰੀ ਆਏ ਤੇ ਮੈਨੂੰ ਕਹਿੰਦੇ, ਧਰਮ 5 ਕਰੋੜ ਦਿੱਤਾ ਬਲੱਡ ਮਨੀ ਤੇ ਮੈਂ ਬੱਚੇ ਛਡਾਏ ਸੀ।
ਹਾਂ।
ਕਹਿੰਦੇ ਹੈਗੀ ਕਿਸੇ 'ਚ ਹਿੰਮਤ? ਮੈਂ ਕਿਹਾ ਓਬਰਾਏ ਸਾਹਿਬ ਹੈ ਨਹੀਂ ਵਾਕਈ।
ਹਾਂ।
ਮੇਰੇ ਗੱਲ ਇੱਥੇ ਸੀਨੇ 'ਚ ਲੱਗ ਗਈ ਉਹਨਾਂ ਦੀ ਵੀ ਕਰੋੜਾਂ ਹੋਣਗੇ ਲੋਕਾਂ ਕੋਲ ਬਹੁਤ, ਪਰ 5 ਕਰੋੜ ਬਲੱਡ ਮਨੀ ਦੇ ਕੇ ਇੱਕ ਬੱਚਿਆਂ ਨੂੰ ਮੌਤ ਦੇ ਮੂੰਹ 'ਚ ਛਡਾਉਣਾ ਛੋਟੀ ਜਿਹੀ ਗੱਲ ਹੈ ਸੋਢੀ ਸਾਹਿਬ।
ਹਾਂਜੀ। ਬਿਲਕੁਲ। ਬਿਲਕੁਲ ਸਹੀ ਗੱਲ ਹੈ।
ਤੇ ਉਹ
ਜਿਗਰਾ ਚਾਹੀਦਾ, ਜਿਵੇਂ ਤੁਸੀਂ ਪਹਿਲਾਂ ਕਿਹਾ, ਰੱਬ ਦਿੰਦਾ ਤਾਂ ਬੜਿਆਂ ਨੂੰ ਆ।
ਜਿਗਰਾ, ਬਸ ਬਸ। ਉਹ ਸਭ ਤੋਂ ਵੱਡੀ ਗੱਲ ਓਬਰਾਏ ਸਾਹਿਬ ਦੀ ਇਹ ਹੈ ਕਿ ਮੈਨੂੰ ਕਹਿੰਦੇ ਵੀ ਫਿਰ ਓਪਨਲੀ ਉਹਨਾਂ ਅਸੀਂ ਬੈਠੇ ਇੱਦਾਂ ਮੀਟਿੰਗ ਹੋਈ ਸਾਰੀ, ਡਿਸਕਸ ਡਿਨਰ ਕੀਤਾ ਤੇ ਉਹਨਾਂ ਦਾ ਬਰਥਡੇ ਮਨਾਇਆ।
ਹੂੰ।
ਕਹਿੰਦੇ ਵੀ ਫਿਰ ਉਹਨਾਂ ਦੱਸਿਆ ਵੀ ਮੈਂ 10% ਰੱਖਦਾ ਆਪਣੀ।
ਅੱਜ ਕੱਲ੍ਹ 2% ਰੱਖਦੇ ਆ ਜੀ, 98% ਡੋਨੇਟ ਕਰ ਰਹੇ ਆ, ਹੁਣ ਤੱਕ 400 ਕਰੋੜ ਕਰਤਾ।
ਹਾਂਜੀ, ਅੱਜ ਕੱਲ੍ਹ ਤੋਂ ਬਿਲਕੁਲ ਜੀ 400 ਕਰੋੜ 10% ਉਹਨਾਂ ਸ਼ੁਰੂ ਕੀਤਾ ਸੀ।
ਹੂੰ।
ਹੁਣ ਕਹਿੰਦੇ ਵੀ ਇੱਕੋ 10 ਜ਼ਿਆਦਾ ਸੀ ਤੇ ਮੇਰੇ ਕੋਲ ਵਾਧੂ ਹੁੰਦੇ ਸੀ।
<laughs> ਹਾਂਜੀ।
ਫਿਰ ਉਹਨਾਂ ਨੇ ਆਪਦੀ ਵਾਈਫ ਨਾਲ ਤਾਂ ਬੇਟਾ ਉਹਨਾਂ ਦਾ ਵਿਚਾਰਾ, ਹਾਂਜੀ, ਉਹਨਾਂ ਡਿਸਕਸ ਕੀਤਾ, ਕਹਿੰਦੇ ਵੀ 2% ਹੀ ਬਹੁਤ ਆ।
ਡਿਸਕਸ ਕੀਤਾ। ਹਾਂ,
ਵਾਹਿਗੁਰੂ, ਕਿੱਡੀ ਕਿੱਡੀ ਵੱਡੀ ਨਿਆਮਤ ਔਰ ਕਿੱਡਾ ਵੱਡਾ ਜਿਗਰਾ ਉਸ ਇਨਸਾਨ ਦਾ।
ਬਿਲਕੁਲ।
ਇਸ ਕਰਕੇ SP ਓਬਰਾਏ ਤੇ ਮੇਰੇ ਰੋਲ ਮਾਡਲ ਆ ਜੀ।
ਮੇਰੇ ਦਾਦਾ ਜੀ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਬੰਦੇ ਦੀ ਪਛਾਣ ਕਰਨੀ ਹੈ ਨਾ, ਬੰਦੇ ਦੇ ਦੋਸਤ ਵੇਖ ਲਓ ਕਿੱਦਾਂ ਦੇ ਆ ਤੇ ਉਹਨਾਂ ਦਾ ਕਾਰਜਕਾਲ ਕਿੰਨਾ ਹੈ। ਤੁਸੀਂ ਹੁਣੇ ਜ਼ਿਕਰ ਕੀਤਾ SP Singh ਓਬਰਾਏ ਹੋਰਾਂ ਦਾ, ਤੁਹਾਡੇ ਨਾਲ ਕਾਫੀ ਨੇੜਤਾ ਉਹਨਾਂ ਦੀ, ਬੜੇ ਦਾਨੀ ਸੱਜਣ ਨੇ, ਬੜੇ ਵੱਡੇ ਨੇ, ਤਾਂ ਤੁਸੀਂ ਉਹਨਾਂ ਦੀ ਸ਼ਖਸੀਅਤ ਨੂੰ ਵੇਖ ਕੇ ਕੀ ਮਹਿਸੂਸ ਕਰਦੇ ਹੋ?
ਹਾਂਜੀ, ਮੈਂ ਬਹੁਤ ਪ੍ਰਭਾਵਿਤ ਹਾਂ ਜੀ ਉਹਨਾਂ ਤੋਂ।
ਹਾਂ।
ਬੜੇ ਮੇਰੇ ਵੱਡੇ ਭਰਾ ਤੇ ਬਜ਼ੁਰਗਾਂ ਵਾਂਗੂ ਨੇ, ਔਰ ਜਿੰਨੀ ਸਾਡੇ ਕੋਲ ਹੁਣ ਉਹਨਾਂ ਨੂੰ 4-5 ਸਾਲ ਤੋਂ ਨਹੀਂ ਸਮਾਂ ਲੱਗਾ, ਅਸੀਂ ਉਹਨਾਂ ਦਾ ਹਰ ਬਰਥਡੇ ਇੱਥੇ ਮਨਾਉਂਦੇ।
ਹੂੰ। ਠੀਕ ਹੈ ਜੀ।
ਔਰ ਜਿੰਨੀ ਵਾਰੀ ਉਹ ਆਏ ਆ, ਉਹਨਾਂ ਨਾਲ ਕਮਿਸ਼ਨਰ ਪਟਿਆਲਾ ਵੀ ਆਏ, ਅਗਰਵਾਲ ਸਾਹਿਬ ਵੀ ਆਏ, ਹੋਰ ਬਹੁਤ।
ਹਾਂਜੀ।
ਅਸੀਂ ਸਾਰੇ ਮਤਲਬ ਸਾਡਾ ਤੇ ਇੰਨਾ ਮਨੋਬਲ ਉੱਚਾ ਚੱਲ ਜਾਂਦਾ ਸੀ ਜਦੋਂ ਆਉਂਦੇ ਆ ਬਈ ਕਿੰਨੀ ਅਸੀਂ ਉਹਨਾਂ 'ਚ ਸੇਵਾ ਭਾਵਨਾ।
ਹਾਂਜੀ।
ਔਰ ਕਹਿੰਦੇ ਜਦੋਂ ਪਹਿਲੀ ਵਾਰੀ ਆਏ ਤੇ ਮੈਨੂੰ ਕਹਿੰਦੇ, ਧਰਮ 5 ਕਰੋੜ ਦਿੱਤਾ ਬਲੱਡ ਮਨੀ ਤੇ ਮੈਂ ਬੱਚੇ ਛਡਾਏ ਸੀ।
ਹਾਂ।
ਕਹਿੰਦੇ ਹੈਗੀ ਕਿਸੇ 'ਚ ਹਿੰਮਤ? ਮੈਂ ਕਿਹਾ ਓਬਰਾਏ ਸਾਹਿਬ ਹੈ ਨਹੀਂ ਵਾਕਈ।
ਹਾਂ।
ਮੇਰੇ ਗੱਲ ਇੱਥੇ ਸੀਨੇ 'ਚ ਲੱਗ ਗਈ ਉਹਨਾਂ ਦੀ ਵੀ ਕਰੋੜਾਂ ਹੋਣਗੇ ਲੋਕਾਂ ਕੋਲ ਬਹੁਤ, ਪਰ 5 ਕਰੋੜ ਬਲੱਡ ਮਨੀ ਦੇ ਕੇ ਇੱਕ ਬੱਚਿਆਂ ਨੂੰ ਮੌਤ ਦੇ ਮੂੰਹ 'ਚ ਛਡਾਉਣਾ ਛੋਟੀ ਜਿਹੀ ਗੱਲ ਹੈ ਸੋਢੀ ਸਾਹਿਬ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਉਹ
ਜਿਗਰਾ ਚਾਹੀਦਾ, ਜਿਵੇਂ ਤੁਸੀਂ ਪਹਿਲਾਂ ਕਿਹਾ, ਰੱਬ ਦਿੰਦਾ ਤਾਂ ਬੜਿਆਂ ਨੂੰ ਆ।
ਜਿਗਰਾ, ਬਸ ਬਸ। ਉਹ ਸਭ ਤੋਂ ਵੱਡੀ ਗੱਲ ਓਬਰਾਏ ਸਾਹਿਬ ਦੀ ਇਹ ਹੈ ਕਿ ਮੈਨੂੰ ਕਹਿੰਦੇ ਵੀ ਫਿਰ ਓਪਨਲੀ ਉਹਨਾਂ ਅਸੀਂ ਬੈਠੇ ਇੱਦਾਂ ਮੀਟਿੰਗ ਹੋਈ ਸਾਰੀ, ਡਿਸਕਸ ਡਿਨਰ ਕੀਤਾ ਤੇ ਉਹਨਾਂ ਦਾ ਬਰਥਡੇ ਮਨਾਇਆ। ਕਹਿੰਦੇ ਵੀ ਫਿਰ ਉਹਨਾਂ ਦੱਸਿਆ ਵੀ ਮੈਂ 10% ਰੱਖਦਾ ਆਪਣੀ।
ਅੱਜ ਕੱਲ੍ਹ 2% ਰੱਖਦੇ ਆ ਜੀ, 98% ਡੋਨੇਟ ਕਰ ਰਹੇ ਆ, ਹੁਣ ਤੱਕ 400 ਕਰੋੜ ਕਰਤਾ।
ਹਾਂਜੀ, ਅੱਜ ਕੱਲ੍ਹ ਦੋ, ਬਿਲਕੁਲ ਜੀ, 400 ਕਰੋੜ 10% ਉਹਨਾਂ ਸ਼ੁਰੂ ਕੀਤਾ ਸੀ। ਹੁਣ ਕਹਿੰਦੇ ਵੀ ਇੱਕੋ 10 ਜ਼ਿਆਦਾ ਸੀ ਤੇ ਮੇਰੇ ਕੋਲ ਵਾਧੂ ਹੁੰਦੇ ਸੀ।
<laughs> ਹਾਂਜੀ,
ਫਿਰ ਉਹਨਾਂ ਨੇ ਆਪਦੀ ਵਾਈਫ ਨਾਲ ਤਾਂ ਬੇਟਾ ਉਹਨਾਂ ਦਾ ਵਿਚਾਰਾ, ਹਾਂਜੀ, ਉਹਨਾਂ ਡਿਸਕਸ ਕੀਤਾ, ਕਹਿੰਦੇ ਵੀ 2% ਹੀ ਬਹੁਤ ਆ।
ਡਿਸਕਸ ਕੀਤਾ। ਹਾਂ,
ਵਾਹਿਗੁਰੂ, ਕਿੱਡੀ ਕਿੱਡੀ ਵੱਡੀ ਨਿਆਮਤ ਔਰ ਕਿੱਡਾ ਵੱਡਾ ਜਿਗਰਾ ਉਸ ਇਨਸਾਨ ਦਾ।
ਬਿਲਕੁਲ।
ਇਸ ਕਰਕੇ SP ਓਬਰਾਏ ਤੇ ਮੇਰੇ ਰੋਲ ਮਾਡਲ ਆ ਜੀ।